ਬੁਰੀ ਤਰ੍ਹਾਂ ਸੜ ਕੇ ਮਰ ਗਈ ਹੈ ਇੱਕ ਨਾੜ ਲਗਾਉਣ ਦੇ ਨਾਲ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਵੀ FIR ਨਹੀਂ ਹੋ ਰਹੀ। ਇਹ ਪ੍ਰਸ਼ਾਸਨਿਕ ਅਧਿਕਾਰੀ ਕੀ ਕਰ ਰਹੇ ਨੇ? ਮੈਨੂੰ ਤੇ ਆ ਰਿਹਾ, ਮੈਂ ਸਾਡੇ DC ਸਾਹਿਬ ਜਿਹੜੇ ਵਿਸ਼ੇਸ਼ ਸਰੰਗਲ ਜੀ, ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਜਨਾਬ, ਕਿ ਸਿਰਫ ਇਲੈਕਸ਼ਨ ਹੀ ਸਭ ਕੁਝ ਨਹੀਂ ਹੁੰਦੇ, ਜਿਹੜੀ ਇਹ ਜ਼ਿੰਮੇਵਾਰੀਆਂ ਵੀ ਪੂਰੀਆਂ ਕਰਨੀਆਂ ਪੈਂਦੀਆਂ। ਇੱਕ ਬੱਚੀ ਦੀ ਉੱਥੇ ਹੋ ਗਈ ਸੀ, ਡੈਥ ਹੋ ਗਈ ਸੀਗੀ। ਪਤਾ ਨਹੀਂ, ਮੈਨੂੰ ਤੇ ਉਹ ਮਾਂ ਪਿਓ ਦੀ ਸਮਝ ਨਹੀਂ ਆ ਰਹੀ, ਜਿਹੜੇ ਕੋਈ ਕੰਪਲੇਂਟ ਨਹੀਂ ਕਰਦੇ, ਜਿਹੜੇ ਕੋਈ ਕਾਰਵਾਈ ਨਹੀਂ ਕਰਾਉਂਦੇ। ਕਾਨੂੰਨ ਤੇ ਬਣਿਆ ਹੈ। ਦੇਖੋ, ਇੱਕ ਨਾੜ ਨੂੰ ਅੱਗ ਲਗਾਉਣ ਨਾਲ ਐਨਵਾਇਰਮੈਂਟ ਕਿੰਨਾ ਖਰਾਬ ਹੁੰਦਾ ਹੈ, ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਹੈ, ਉਹਨਾਂ ਦਾ ਕੀ ਹਾਲ ਹੁੰਦਾ ਹੈ? ਸਾਡਾ ਘਰ ਜਿਹੜਾ ਖੇਤਾਂ ਤੋਂ ਕਿੰਨੀ ਦੂਰ ਹੈ, ਉੱਥੇ ਉਹ ਜਿਹੜੇ ਕਾਲੇ ਕਾਲੇ ਜਿਹੜੇ ਉਹ ਉੱਡਦੇ ਆ ਨਾ, ਜਿਹੜੇ ਉਹ ਅਵਸ਼ੇਸ਼ ਤੇ ਜਿਹੜੇ ਜਲਾਉਣ ਤੋਂ ਬਾਅਦ ਜਿਹੜੇ ਅਵਸ਼ੇਸ਼ ਬਚਦੇ ਨੇ, ਉਹ ਉੱਡ ਉੱਡ ਕੇ ਸਾਡੇ ਘਰਾਂ 'ਚ ਆ ਕੇ ਡਿੱਗ ਰਹੇ ਨੇ। ਤੇ ਕੀ ਧੂੰਆਂ ਨਹੀਂ ਆ ਰਿਹਾ ਹੋਏਗਾ? ਜਿਹੜੇ ਕੋਈ ਮਰੀਜ਼ ਨੇ, ਬਿਮਾਰ ਨੇ, ਉਹਨਾਂ ਦਾ ਕੀ ਹਾਲ ਹੋ ਰਿਹਾ ਹੋਏਗਾ? ਬੱਚਿਆਂ ਦਾ ਕੀ ਹਾਲ ਹੋ ਰਿਹਾ ਹੋਏਗਾ? ਤੇ ਕੀ ਸਰੰਗਲ ਸਾਹਿਬ, ਤੁਹਾਨੂੰ ਇਹ ਦਿਖਾਈ ਨਹੀਂ ਦੇ ਰਿਹਾ? ਤੁਸੀਂ ਠੀਕ ਹੈ, ਤੁਸੀਂ ਆਪਣੀ ਡਿਊਟੀ ਕਰ ਰਹੇ ਹੋ, ਜਿਹੜੇ ਇਲੈਕਸ਼ਨ ਦੇ ਸੰਬੰਧ 'ਚ ਤੁਸੀਂ ਦੌੜ ਭੱਜ ਕਰ ਰਹੇ ਹੋ। ਮੈਨੂੰ ਪਤਾ ਲੱਗਿਆ ਕਿ ਤੁਸੀਂ ਸਾਰਾ ਦਿਨ ਮੀਟਿੰਗਸ ਹੀ ਕਰਦੇ ਰਹਿੰਦੇ ਹੋ, ਲੋਕਾਂ ਨੂੰ ਮਿਲਦੇ ਵੀ ਘੱਟ ਹੀ ਹੋ, ਲੋਕਾਂ ਦੇ ਫੋਨ ਤੱਕ ਨਹੀਂ ਚੁੱਕਦੇ। ਪਰ ਘੱਟੋ ਘੱਟ ਇਹ ਤੇ ਤੁਹਾਡੀ ਆਪਣੀ ਅਖਲਾਕੀ ਜ਼ਿੰਮੇਵਾਰੀ ਬਣਦੀ ਹੈ। ਤੁਹਾਨੂੰ ਦੇਖਣਾ ਪੈਣਾ ਹੈ ਕਿ ਇਹ ਜਿਹੜੀਆਂ ਹੱਤਿਆਵਾਂ ਹੋਈਆਂ ਵਾ, ਜਿਹੜੇ ਇਹ ਲੋਕ ਮਰੇ ਨੇ ਇਹ ਨਾੜ ਲਗਾਣੇ, ਇਹਨਾਂ ਦੇ ਜ਼ਿੰਮੇਦਾਰ ਕੌਣ ਆ? ਅਗਰ ਉਹ ਖੇਤਾਂ ਵਾਲੇ ਨਹੀਂ, ਤਾਂ ਫਿਰ ਸਰੰਗਲ ਸਾਹਿਬ, ਇਹ ਜ਼ਿੰਮੇਦਾਰ ਤੁਸੀਂ ਹੋ। ਕਾਰਨ ਕੀ ਹੈ ਕਿ ਤੁਸੀਂ ਸਾਡੇ ਗੁਰਦਾਸਪੁਰ ਦੇ DC ਹੋ, ਤੁਸੀਂ ਫਰਸਟ ਪਰਸਨ ਹੋ ਸਾਡੇ ਗੁਰਦਾਸਪੁਰ ਦੇ, ਔਰ ਇਹ ਪਹਿਲੀ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ। ਔਰ ਮੈਂ ਸਾਡੇ ਪੱਤਰਕਾਰ ਭਰਾਵਾਂ ਨੂੰ ਵੀ ਕਹਾਂਗਾ ਕਿ ਸਿਰਫ ਇੱਕ ਖਬਰ ਨਾ ਦਿਓ, ਉਹਦੇ ਪਿੱਛੇ ਕਿੰਨੇ ਨੁਕਸਾਨ ਹੋ ਰਹੇ ਨੇ, ਜਿਨ੍ਹਾਂ ਦੇ ਘਰਾਂ ਦੇ ਜੀ ਮਰ ਗਏ ਨੇ, ਉਹਨਾਂ ਦੇ ਘਰ ਦੇ ਵਿੱਚ ਕੀ ਹਾਲਾਤ ਨੇ, ਉਹ ਵੀ ਦਿਖਾਓ। ਜਿਹੜੇ ਜੀਵ ਜੰਤੂ ਮਰੇ ਨੇ, ਆਲ੍ਹਣਿਆਂ ਦੇ ਵਿੱਚ ਸੜ ਗਏ ਨੇ, ਸੁਆਹ ਹੋ ਗਏ ਨੇ, ਤੁਸੀਂ ਉਹ ਵੀ ਦਿਖਾਓ। ਤੁਸੀਂ ਸੜਕਾਂ ਦੇ ਉੱਪਰ ਘੁੰਮ ਕੇ ਦੇਖੋ ਕਿ ਕਿੰਨਾ ਧੂੰਆਂ ਸੜਕਾਂ ਦੇ ਉੱਪਰ ਚੱਲ ਰਿਹਾ, ਕਿੰਨੇ ਐਕਸੀਡੈਂਟ ਹੋ ਰਹੇ ਨੇ। ਤੁਸੀਂ ਇਹ ਸਿਰਫ ਇੱਕ ਫੋਟੋ ਨਾ ਦਿਖਾ ਦਿਓ, ਤੁਸੀਂ ਉਹਨਾਂ ਦੇ ਪਿੱਛੇ ਜੋ ਉਹਨਾਂ ਦੇ ਪਰਿਵਾਰਾਂ ਨਾਲ ਹੋ ਰਿਹਾ, ਜਿਹੜੇ ਇਸ ਚੀਜ਼ ਦੇ ਨੁਕਸਾਨ ਦੇ ਵਿੱਚ ਜੋ ਭਾਗੀਦਾਰ ਬਣ ਜਾਂਦੇ ਨੇ, ਉਹਨਾਂ ਦੇ ਹਾਲਾਤ ਵੀ ਦਿਖਾਓ। ਪਰ ਮੈਨੂੰ ਇਹ ਵੀ ਜ਼ਰੂਰ ਦੱਸੋ ਕਿ ਤੁਸੀਂ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਕੋਲੋਂ ਤੁਸੀਂ ਇਹ ਕੁਐਸਚਨ ਕਿਉਂ ਨਹੀਂ ਪੁੱਛਿਆ ਕਿ ਇਹ ਜਿਹੜੇ ਅੱਗਾਂ ਲਾ ਰਹੇ ਨੇ ਲੋਕ ਸਰੇਆਮ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਦੇ ਪਏ? ਮੈਂ ਇੰਨਾ ਪਤਾ ਹੈ ਕਿ ਜਦੋਂ ਕਿਸਾਨਾਂ ਨੇ ਆਪਣਾ ਅੰਦੋਲਨ ਸ਼ੁਰੂ ਕੀਤਾ ਸੀਗਾ ਤੇ ਮੈਂ ਆਪਣੇ ਸ਼ਿਵ ਸੈਨਾ ਕਾਰਿਆਲੇ ਦੇ ਬਾਹਰ ਆਪਣੇ ਵਿਦਿਆਲੇ ਦੇ ਬੱਚਿਆਂ ਦੇ ਨਾਲ ਜਿੰਨੇ ਵੀ ਟਰੈਕਟਰ ਨਿਕਲੇ ਸੀਗੇ, ਉਹਨਾਂ ਤੇ ਪੁਸ਼ਪ ਵਰਸ਼ਾ ਕੀਤੀ ਸੀ ਉਹਨਾਂ ਦੇ ਹੱਕ ਦੇ ਵਿੱਚ।